ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੇ ਅੱਜ ਘੋੜੇ ਪ੍ਰੇਮੀਆਂ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਆਂਗੇ ਉਹਨਾਂ ਦੀ feed ਬਾਰੇ, ਕਿਹੜੇ ਕਿਹੜੇ ਸਪਲੀਮੈਂਟ ਆਪਾਂ ਨੂੰ ਚਾਹੀਦੇ ਨੇ। ਆਮ ਤੌਰ ਤੇ ਜਿਹੜੇ ਆਪਣੇ ਘੋੜੇ ਪ੍ਰੇਮੀ ਹੁੰਦੇ, ਉਹਨਾਂ ਨੂੰ feed ਦੀ ਬਹੁਤ ਦਿੱਕਤ ਆਉਂਦੀ ਹੈਗੀ ਆਪ ਬਣਵਾਉਣ 'ਚ ਵੀ, ਕਿਉਂਕਿ ਮੱਝਾਂ ਗਾਵਾਂ ਨਾਲੋਂ ਇਹਨਾਂ ਦੀ feed ਬਹੁਤ ਹੀ ਡਿਫਰੈਂਟ ਤਰ੍ਹਾਂ ਦੀ ਹੁੰਦੀ ਆ। ਅੱਜ ਆਪਾਂ ਉਹਨਾਂ ਦੀ ਸਾਰੀ feed ਬਾਰੇ ਗੱਲ ਕਰਦੇ ਆਂ, ਘੋੜੀ ਤੋਂ ਲੈ ਕੇ 4-5 ਮਹੀਨੇ ਦੇ ਬੱਚੇ ਤੋਂ ਲੈ ਕੇ ਸ਼ੋਅ ਕੁਆਲਿਟੀ ਦੇ ਬੱਚੇ ਤੱਕ। ਤੇ ਆਪਣੇ ਕੋਲੇ feed ਆ ਗਈ ਆ ਹੀਰਕੇ ਪਿੰਡ ਦੇ ਵਿੱਚ, ਤੁਹਾਨੂੰ ਨੰਬਰ ਸਕਰੀਨ ਤੇ ਪਾ ਦਾਂਗੇ। ਹੀਰਕਾ ਪਿੰਡ ਆ, ਤਹਿਸੀਲ ਸਰਦੂਲਗੜ੍ਹ, ਸਰਦੂਲਗੜ੍ਹ ਤਹਿਸੀਲ ਦੇ ਵਿੱਚ ਇਹ ਪਹਿਲੀ ਬ੍ਰਾਂਚ ਹੈਗੀ ਸਨੀ ਦੋਰਾਹੇ ਦੀ feed ਦੀ, ਨੇੜੇ ਤੇੜੇ ਹੈ ਨਹੀਂ ਗੀ ਇੱਥੇ। ਤੇ ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਘੋੜੇ ਪ੍ਰੇਮੀ ਆ ਸਕਦੇ ਹੋ ਪਿੰਡ ਹੀਰਕੇ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਆਪਾਂ ਜੰਮਦੇ ਬੱਚੇ ਦੀ ਗੱਲ ਕਰਦੇ ਹਾਂ। ਆਹ feed ਹੈਗੀ, ਨਿੱਕਾ ਜਿਹਾ ਤੁਸੀਂ ਦੇਖੋ ਇਹਦਾ ਮਾਰਕ ਹੈਗਾ, 30 ਕੁ ਕਿਲੋ ਦਾ ਇਹਦਾ ਪੈਕਟ ਆ। ਰੇਟ ਦੀ ਤੁਸੀਂ ਗੱਲ ਫੋਨ ਤੇ ਕਰ ਸਕਦੇ ਹੋਗੇ। ਤੇ ਜਿਹੜੀ ਇਹ feed ਆ, 4 ਮਹੀਨੇ ਤੋਂ ਲੈ ਕੇ 12 ਮਹੀਨਿਆਂ ਦੇ ਬੱਚੇ ਨੂੰ ਆਪਾਂ ਦੇਣੀ ਹੈਗੀ। ਇਹ ਤੋਂ ਬਾਅਦ ਹੋਰ ਫੀਡਾਂ ਆ ਜਾਂਦੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੀ ਇਹਦੇ ਵਿੱਚ ਇੰਨੇ ਕੁ ਤੱਤ ਨੇ ਕਿ ਘੋੜੇ ਦੀ ਬੈਕ, ਲੈਗਸ, ਨੈਕ, ਧੌਣ ਕਹਿ ਦਈਏ ਆਪਾਂ, ਹਰ ਚੀਜ਼ ਨੂੰ ਇਹ ਉਹ ਕਰੂਗੀ, ਮਤਲਬ ਗਰੋਥ ਕਰੂਗੀ। ਤੁਸੀਂ ਆਹ ਦੇਖ ਸਕਦੇ ਹੋ, ਇਹ ਤੇ ਸਭ ਕੁਝ ਬਣਿਆ, ਪੈਰਾਂ ਤੋਂ ਲੈ ਕੇ ਥੱਲੇ ਜਿਹੜਾ ਪੰਜਾ ਪੁੰਜਾ ਹੁੰਦਾ, A to Z ਇਹ ਗਰੋਥ ਕਰੂਗੀ ਨਿੱਕੇ ਬੱਚੇ ਦੀ, 12 ਮਹੀਨੇ ਤੱਕ ਇਹ ਕੰਮ ਕਰੂਗੀ। ਬਹੁਤ ਵਧੀਆ ਰਿਜ਼ਲਟ ਸਾਡਾ ਖੁਦ ਦਾ ਵੀ ਵਰਤਦੇ ਆਂਗੇ। ਤੇ ਬਾਕੀ ਜ਼ੂਮ ਕਰਕੇ ਵੀ ਤੁਸੀਂ ਦੇਖ ਸਕਦੇ ਹੋ, ਜੇ ਕੋਈ ਤੁਹਾਨੂੰ ਦਿੱਕਤ ਲੱਗਦੀ ਹੈ ਰੋਕ ਕੇ ਫੋਨ ਤੇ ਵੀ ਤੁਸੀਂ ਪੁੱਛ ਸਕਦੇ ਹੋ ਨਾ ਕਿਵੇਂ ਕੁਛ ਆ। 4 ਤੋਂ 12 ਮਹੀਨਿਆਂ ਬਾਅਦ ਤੱਕ ਦੇ ਬੱਚੇ ਵਾਸਤੇ ਇੱਕ ਨੰਬਰ ਰਿਜ਼ਲਟ ਇਹਨਾਂ ਦਾ। ਕੋਈ ਵੀ ਆਪਾਂ ਪੇਡ ਪ੍ਰਮੋਸ਼ਨ ਨਹੀਂ ਕਰ ਰਹੇ, ਖੁਦ ਦਾ ਤਜਰਬਾ। ਇਹਨੂੰ ਆਪਾਂ ਇੱਕ ਵਾਰ ਰੱਖਦੇ ਹਾਂ ਸਾਈਡ ਤੇ। ਜਿਹੜੀ ਕਿ ਦੂਜੀ feed ਆਪਣੇ ਕੋਲੇ ਪਲੈਟੀਨਾ ਮਾਡਲ ਆ ਜਾਂਦਾ ਇਹਨਾਂ 'ਚ, ਤੁਸੀਂ ਦੇਖ ਸਕਦੇ ਹੋ ਅਸ਼ਵ ਫੀਡਸ ਸਰਵਿੰਗ ਪਰਫੈਕਸ਼ਨ। ਇਹਨਾਂ ਦਾ ਦਿਖਾ ਤੁਸੀਂ, ਸਨੀ ਦੋਰਾਹੇ ਦਾ ਹੈਗਾ ਇਹ, Natural Animal Diets, GT Road, Doraha. Sunny ਦੋਰਾਹੇ ਨੂੰ ਹਰ ਕੋਈ ਜਾਣਦਾ ਹੀ ਹੋਊਗਾ, ਘੋੜਾ ਪ੍ਰੇਮੀ ਬਹੁਤ ਵੱਡਾ, ਉਹ ਆਪਣੀ ਹੀ ਉਹਨੇ feed ਲਾਂਚ ਕੀਤੀ ਹੈ ਕਾਫੀ ਟਾਈਮ ਤੋਂ। ਤੇ ਜਿਹੜੀ ਇਹ feed ਸੀ ਗੱਭਣ ਘੋੜੀ ਵਾਸਤੇ ਸੀ। ਇਹਦੇ ਵਿੱਚ ਹੁੰਦਾ ਕੀ ਹੈ, ਜਿਹੜੀ ਕਿ ਗੱਭਣ ਘੋੜੀ ਹੁੰਦੀ ਆ, ਉਹਨੇ ਅੱਗੇ ਬੱਚੇ ਨੂੰ ਜਿਹੜੇ ਵੀ ਤੱਤ ਦੇਣੇ ਹੁੰਦੇ ਹੈਗੇ, ਗਰੋਥ ਹੁੰਦੀ ਹੈਗੀ, ਇੱਕ ਚੰਗੀ ਕੁਆਲਿਟੀ ਦਾ ਬੱਚਾ ਪੈਦਾ ਹੁੰਦੀ ਆਵੇ, ਕਮਜ਼ੋਰਾ ਨਾ ਆਵੇ। ਕਿਉਂਕਿ ਅੱਜ ਕੱਲ੍ਹ ਦਿੱਕਤ ਕੀ ਹੈ ਨਾ, ਘੋੜੀਆਂ ਬੱਚੇ ਬਹੁਤ ਕਮਜ਼ੋਰੇ ਦਿੰਦੀਆਂ ਨੇ, ਉਹਨਾਂ ਨੂੰ ਖੁਰਾਕ ਨਹੀਂ ਪੂਰੀ ਹੁੰਦੀ। ਖੁਰਾਕ ਆਪਾਂ ਜ਼ਰੂਰ ਦਿੰਦੇ ਹਾਂ, ਪਰ ਜਿਹੜੀ ਉਹਨੂੰ ਖੁਰਾਕ ਮਿਲਣੀ ਚਾਹੀਦੀ ਆ, ਉਹ ਚੀਜ਼ਾਂ ਨਹੀਂ ਮਿਲਦੀਆਂ। ਉਹਦੇ ਕਰਕੇ ਸਪੈਸ਼ਲੀ ਇਹ feed ਤਿਆਰ ਕੀਤੀ ਆ। ਇਹ feed ਐਂ ਨਹੀਂ ਕਿ ਆਪਾਂ ਕਿਲੋ ਦੀ ਬਾਟੀ ਭਰ ਕੇ ਪਾਤੀ, ਕਿਲੋ ਦੀ ਪਾਤੀ, ਇੱਕ ਮਾਇਨੇ ਦੇ ਵਿੱਚ ਦੇਣੀ ਹੁੰਦੀ ਹੈ ਇਹ feed. ਜਦੋਂ ਤੁਸੀਂ ਖਰੀਦੋਗੇ ਉਦੋਂ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ। ਸਟਾਕ ਬਹੁਤ ਪਿਆ ਹੈਗਾ ਇਹ ਆਪਣੇ ਕੋਲੇ, ਤੇ ਕਦੋਂ ਵੀ ਤੁਸੀਂ ਫੋਨ ਕਰ ਸਕਦੇ ਹੋ। ਇਹ ਤਾਂ ਆ ਗਈ ਜੀ ਗੱਭਣ ਘੋੜੀ ਵਾਸਤੇ। ਤੇ ਹੁਣ ਆਪਾਂ ਗੱਲ ਕਰੀਏ, ਆਪਾਂ ਸਾਹਣ ਘੋੜਾ ਬਣਾਉਣਾ, ਸ਼ੋਅ ਕੁਆਲਿਟੀ ਦਾ ਘੋੜਾ, ਤੇ ਹਰ ਕੋਈ ਨੂੰ ਚਾਹੀਦਾ ਹੁੰਦਾ ਕਿ ਆਪਣਾ ਘੋੜਾ ਚੰਗਾ ਬਣੇ, ਪਰ ਤੁਸੀਂ ਜਾਣਦੇ ਹੋਗੇ ਹਰ ਕੋਈ ਘੋੜਾ ਬਣਾਉਣਾ ਸੌਖਾ ਨਹੀਂ ਪਿਆ, ਤੇ ਬਣਾਊਗਾ ਤਾਂ ਖੁਰਾਕ ਦੇ ਸਿਰ ਤੇ ਬਣਾਊ। ਜੇ ਤੁਹਾਨੂੰ ਪਤਾ ਕਿ ਤੁਹਾਡਾ ਘੋੜਾ ਇੱਕ ਸ਼ੋਅ ਕੁਆਲਿਟੀ ਦਾ ਹੈਗਾ, ਤਾਂ ਤੁਸੀਂ ਇਹ feed ਜ਼ਰੂਰ ਦਿਓ।
ਇਹਦੇ ਵਿੱਚ ਆਪਾਂ ਹੁਣ ਆਹ feed ਬਾਰੇ ਥੋੜ੍ਹੀ ਜਿਹੀ ਵਿਸਥਾਰ ਨਾਲ ਗੱਲ ਕਰਦੇ ਆਂਗੇ। ਡਾਇਮੰਡ ਇਹਦਾ ਮਾਡਲ ਆ ਜਾਂਦਾ, ਮਤਲਬ ਮਾਡਲ ਕਹਿ ਦਈਏ, ਇੱਕ ਬ੍ਰਾਂਡ ਕਹਿ ਦਈਏ, ਇੱਕ ਪੈਕਿੰਗ ਕਹਿ ਦਈਏ। ਇਹਦੇ ਵਿੱਚ ਮਿਨਰਲ, ਵਿਟਾਮਿਨ ਤੇ ਨਿਊਟ੍ਰੀਸ਼ਨ ਆਪਾਂ ਨੂੰ ਸਭ ਕੁਝ ਮਿਲਦਾ। ਬੈਲੈਂਸਡ feed ਫਾਰ ਹੋਰਸਸ ਇਹਤੇ ਲਿਖਿਆ ਵੀ ਹੈਗਾ, ਫਾਰ ਹੋਰਸਸ, ਇਹ ਗੱਭਣ ਘੋੜੀ ਵਾਸਤੇ ਤੇ ਉਹ ਬੱਚਿਆਂ ਵਾਸਤੇ ਸੀਗੀ। ਇਹਦੀ ਆਪਾਂ ਪ੍ਰੋਟੀਨ ਵਗੈਰਾ ਦੀ ਗੱਲ ਕਰੀਏ, 15% ਇਹਦੇ ਵਿੱਚ ਪ੍ਰੋਟੀਨ ਹੁੰਦਾ ਗਾ। ਤੇ ਕਈ ਵਾਰ ਆਪਾਂ ਨੂੰ ਨਹੀਂ ਪਤਾ ਪ੍ਰੋਟੀਨ ਕਿਵੇਂ ਕੁਝ ਹੁੰਦਾ ਗਾ, ਤਾਂ ਹੀ ਆਪਾਂ ਗੱਲ ਦੱਸ ਦਿਆਂਗੇ। ਇਧਰ ਲਿਖਿਆ ਹੋਇਆ ਹੈਗਾ, ਸਰਟੀਫਾਈਡ feed ਹੈ ਇਹ, ਪ੍ਰੋਟੀਨ 15%, ਫੈਟ 5.5%। ਫੈਟ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ, ਕਿਉਂਕਿ ਫੈਟ ਨਾਲ ਇਕੱਲਾ ਮੋਟਾਪਾ ਹੁੰਦਾ, ਮਸਲ ਨਹੀਂ ਬਣਦੇ। ਜਿਹੜੇ ਕਿ ਮਸਲ ਹੁੰਦੇ ਆ, ਉਹ ਆਪਣੇ ਫੈਟ ਦੇ ਵਿੱਚ ਲੁਕ ਜਾਂਦੇ ਹੈਗੇ। ਉਹ ਤੋਂ ਬਾਅਦ ਜਿਹੜਾ ਫਾਈਬਰ ਆ, ਉਹ 14% ਆ, on TDN and DMS basis। ਇਹ ਮਤਲਬ ਇਹਨਾਂ ਨੇ ਚੈੱਕ ਜਿਹੜੀ ਕਰਵਾਉਣੀ ਹੁੰਦੀ ਆ, ਉਹਦੇ ਬੇਸ ਤੇ ਹੁੰਦੀ ਹੈ ਇਹ। ਹੁਣ ਤੁਸੀਂ ਇਹ ਨਾ ਆਖਿਓ ਸਾਰੀਆਂ feed ਇੱਕੋ ਜਿਹੀ, ਇਕੱਲੀ ਪੈਕਿੰਗ ਅਲੱਗ ਆ। ਤੁਸੀਂ ਇਹਦੇ ਵੀ ਦੇਖ ਸਕਦੇ ਹੋ, ਪ੍ਰੋਟੀਨ ਇਹਦੇ 14% ਆ, ਫੈਟ 4.5 ਤੇ ਫਾਈਬਰ 14% ਆ। ਇਹ ਸਾਰੇ ਅਲੱਗ-ਅਲੱਗ ਟੈਸਟ ਹੋਏ ਨੇ ਤੇ ਬਹੁਤ ਹੀ ਕਾਮਯਾਬ feed ਆ। ਤੇ ਘੋੜਾ ਪ੍ਰੇਮੀਆਂ ਨੂੰ ਤਾਂ ਬਾਕੀ ਪਤਾ ਹੀ ਹੁੰਦਾ ਨਾ ਕੀ ਕੁਛ ਚਾਹੀਦਾ ਹੁੰਦਾ ਗਾ, ਉਹ ਸਭ ਕੁਛ ਨੇ ਸਨੀ ਦੋਰਾਹਾ ਦੀਆਂ। ਤੁਸੀਂ ਆਪਦੇ ਚੈਨਲ ਦੇਖ ਕੇ, ਆਪਦੇ ਪੇਜ ਦੇਖ ਲਓ। ਇੱਥੋਂ ਤੱਕ ਦੀ ਕਿ ਜਿਹੜੇ ਵੱਡੇ ਵੱਡੇ ਫਾਰਮ ਵਾਲੇ ਨੇ, ਮੈਂ ਨਾਮ ਤਾਂ ਨਹੀਂ ਲੈਂਦਾ ਹਨਾ, ਫਿਰ ਅਗਲਾ ਕਹਿੰਦਾ ਯਾਰ ਸਾਡਾ ਨਾਮ ਕਿਉਂ ਲਿਆ, ਉਹ ਵੀ ਇਹੀ ਫੀਡਾਂ ਵਰਤਦੇ ਨੇ। ਤੇ ਆਪਾਂ ਖੁਦ ਲਈ ਆਪਣੇ ਰੌਣਕ, ਜਿਹੜਾ ਤੁਸੀਂ ਘੋੜਾ ਦੇਖਿਆ ਹੋਊਗਾ ਵਧੀਆ ਕੱਦ ਕਾਠੀ ਦਾ, ਉਹ ਵੀ ਵਾਸਤੇ ਵੀ ਅਸੀਂ ਇਹੀ ਪਾਉਣ ਲੱਗੇ। ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਪਰ ਸਮਾਂ ਥੋੜ੍ਹਾ ਹੋਇਆ, ਸਾਨੂੰ ਰਿਜ਼ਲਟ ਵਧੀਆ ਮਿਲਿਆ। ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਤੇ ਨੰਬਰ ਤੁਹਾਡੀ ਸਕਰੀਨ ਤੇ ਆ ਹੀ ਰਿਹਾ ਹੈਗਾ ਜੇ ਤੁਸੀਂ ਲੈਣੀ ਹੈ ਇਹ feed. ਧੰਨਵਾਦ ਸਾਰਿਆਂ ਦਾ।
ਬਾਈ ਕੋਈ ਚੋਰੀ ਠੱਗੀ ਵਾਲਾ ਕੰਮ ਵੀ ਨਹੀਂ, ਸਰਟੀਫਿਕੇਟ ਵੀ ਓਰੀਜਨਲ ਆ ਬਾਈ ਕੋਲੇ, ਕਿ ਜਿਹੜਾ ਸਨੀ ਦੋਰਾਹੇ ਨੇ ਦਿੱਤਾ ਹੋਇਆ ਵਿੱਕੀ ਕਰਿਆਨਾ ਸਟੋਰ ਐਂਡ ਹੀਰਕੇ, ਇਹਨਾਂ ਦੇ ਸਟੋਰ ਤੇ ਹੀ ਅਵੇਲੇਬਲ ਹੈ। ਇਹਨਾਂ ਕੋਲ ਓਰੀਜਨਲ ਸਰਟੀਫਿਕੇਟ ਆ ਸਾਰਾ। ਤੇ ਬਾਈ ਵੀ ਆਪਣੇ ਕੋਲ ਹੀ ਬੈਠਾ ਸੀ ਨਾ, ਥੋੜ੍ਹੀ ਵੀਡੀਓ ਬਣਾ ਦਿੰਦੇ ਆ, ਗੱਲਾਂ ਬਾਤਾਂ ਕਰੀ ਜਾਂਦਾ ਸੀਗਾ ਵੀਡੀਓ ਬਾਰੇ।
ਜੇ ਆਪਾਂ ਐਡਰੈਸ ਦੀ ਗੱਲ ਕਰੀਏ ਤਾਂ ਐਡਰੈਸ ਹੈਗਾ ਜੀ, ਇੱਧਰੋਂ ਝੰਡੂਕੇ ਬੰਨੀਓਂ ਸੜਕ ਆਉਂਦੀ ਆ ਤੇ ਇੱਧਰੋਂ ਆਉਂਦੀ ਆ ਵਰਨਾ ਬੰਨੀਓਂ, ਤੇ ਵਿੱਕੀ ਕਰਿਆਨਾ ਸਟੋਰ ਐਂਡ ਵਿੱਕੀ ਇਲੈਕਟ੍ਰੀਕਲ, ਇਹਨਾਂ ਕੋਲ ਹੈਗੀ ਸਾਰੀ ਇਹ feed ਘੋੜਿਆਂ ਵਾਸਤੇ। ਤੇ ਜਰੂਰ ਵਿਜ਼ਿਟ ਕਰਿਓ, ਨੰਬਰ ਵੀ ਤੁਹਾਨੂੰ ਦੇ ਰੱਖਿਆ।